ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ? ਕੱਲ ਚੈੱਕ ਕਰ ਲਈ ਸੀ ਆਪਾਂ ਬਾਈ ਮਾਡਲ, ਸੌਰੀ ਪੱਚੀ ਮਾਡਲ, ਤੇ ਅੱਜ ਪੰਜਾਬ ਚੱਲੀ ਆ ਤੇ ਅਠਾਰਾਂ ਮਾਡਲ ਚੱਲੀ ਆ, ਇਹ ਵੀ ਚੈੱਕ ਕਰ ਲੈਣੀ ਆ ਅੱਜ। ਤੇ ਬਾਈ ਮਾਡਲ ਨੂੰ ਲੈ ਕੇ ਚੱਲੇ ਅਸੀਂ ਅਗਾਂਹ, ਰੋਟੀ ਰੋਟੀ ਖਾ ਕੇ ਤੇ ਉਹ ਤੇ ਅਸੀਂ ਚੱਲ ਜਾਣਾ ਵਾ। ਅੱਜ ਇਹ ਦੋ ਮਸ਼ੀਨਾਂ ਚੱਲੀਆਂ ਚੈੱਕ ਹੋਣ। ਆਹ ਖੜੇ ਆ ਸੋਨੂੰ ਸੇਠ ਜੀ,
अरे मगर जाना भाई, ये मगर वाले भैया आगे इधर ही आई ना। हाँ लाओ आगे लाओ गाड़ी।
ਲੈ ਕੇ ਵਾਹਿਗੁਰੂ ਦਾ ਨਾਂ। ਅਠਾਰਾਂ ਮਾਡਲ ਦਾ ਵੀ ਕਰਤਾ ਅੱਜ ਮੂਹਰਤ ਆਪਾਂ ਮਹਾਰਾਜ ਦੀ ਕਿਰਪਾ ਨਾਲ। ਅਠਾਰਾਂ ਮਾਡਲ ਵੀ ਚੱਲ ਪਈ ਆ,
नहीं मैंने आपको
ਹੌਲੀ ਹੌਲੀ ਚੱਲ ਪੈਣੀਆਂ ਸਾਰੀਆਂ। ਥਾਂ ਲੈਦਾਂ ਹੀ ਆ, ਦੋ ਦੋ ਵੀ ਮਿਲਦਾ ਰਹਿੰਦਾ ਵਾ। ਹਰਿਆ ਥਾਂ ਪਿਆ ਇਦਾਂ ਦੀ ਕੋਈ ਕਣਕ ਆ ਲੱਗ ਗਈ, ਹਰੀ ਆ ਬਿਲਕੁਲ।
चल तो रही है, लेकिन अपने लिए आउट पड़ रहा है ना वैसे वो। आप तो आप तो आप तो अगर
ਉਹ ਪੰਜਾਬ ਵੀ ਨਿਕਲ ਗਈ ਆ, ਇਹਦਾ ਵੀ ਅੱਜ ਮੂਹਰਤ ਕਰਨ ਲੱਗੇ ਆ ਪੰਜਾਬ ਦਾ ਵੀ। ਅੱਜ ਤਕਰੀਬਨ ਤਕਰੀਬਨ ਸਾਰਿਆਂ ਦਾ ਮੂਹਰਤ ਹੋ ਜਾਣਾ ਵਾ। ਬਾਈ ਮਾਡਲ ਨੂੰ ਲੈ ਕੇ ਚੱਲਿਆ ਮੈਂ, ਉਹ ਇੱਥੋਂ ਸੱਠ ਸੱਤਰ ਕਿਲੋਮੀਟਰ ਅੱਗੇ ਜਾਣਾ। ਹੁਣ ਚੱਲੇ ਆ ਪੰਜਾਬ ਦਾ ਮੂਹਰਤ ਕਰਨ। ਪੰਜਾਬ ਕੰਪੈਨ ਦਾ ਮਤਲਬ ਰੋਡ ਟੱਪ ਕੇ ਰੋਟੀ ਲਈ ਆ ਖਾ, ਫਿਰ ਉਹਦੇ ਬਾਅਦ ਜਾ ਕੇ ਤੇ ਆਪਣੀ ਲੈ ਕੇ ਜਾਵਾਂਗੇ ਬਾਈ ਮਾਡਲ ਉੱਧਰ ਨੂੰ। ਮਸ਼ੀਨ ਗਈ ਆ ਨਿਕਲ ਇੱਥੋਂ ਤੇ ਫਾਟਕ ਹੈਗਾ ਬੰਦ, ਤੇ ਬੰਦੇ ਉਧਰੋਂ ਦੀ ਆਉਂਦੇ ਥੱਲੋਂ ਦੀ ਨਿਕਲ ਕੇ ਉਹ ਆ ਗਏ। ਇੱਥੇ ਚੱਲਣ ਦੀ ਗੱਲ ਜਿੱਥੇ ਆਪਾਂ ਚਲਾ ਕੇ ਆਏ ਆ, ਉੱਥੇ ਮਿਲਿਆ ਫਿਰ ਦੋ ਢਾਈ ਵਜੇ ਦਾ। ਅਸੀਂ ਕਿਹਾ ਚਲੋ ਉਹਨੂੰ ਉਹ ਵੀ ਚੈੱਕ ਕਰ ਲਈਏ ਅੱਜ, ਉਹਦੀ ਸੈਟਿੰਗ ਸੁਟਿੰਗ ਮਿਲਾ ਲਈਏ। ਪਹੁੰਚ ਗਏ ਆ ਜੀ ਪੰਜਾਬ ਲੈ ਕੇ, ਤੇ ਮਹਾਰਾਜ ਦੀ ਕਿਰਪਾ ਨਾਲ ਇਹਦਾ ਮੂਰਤ ਕਰਨ ਲੱਗੇ ਆ। ਤੇ ਲੱਗੇ ਨੇ ਕਟਰ ਕੁਟਰ ਪਾਉਣ ਲੈ ਕੇ ਵਾਹਿਗੁਰੂ ਦਾ ਨਾਂ। ਇਹ ਹੈਗੀ ਆਪਣੇ ਭਾਈਏ ਦੀ, ਤੇ ਭਾਈਏ ਨੇ ਅੱਜ ਆ ਜਾਣਾ ਵਾ। ਐਂ ਗੱਲ ਚੱਲਦੇ ਨੇ ਚ ਇਹ ਆਪਣੇ ਫੋਰਮੈਨ ਸਾਰੇ ਸਾਰੇ ਆਪਾਂ ਅੱਜ ਫੇਰ ਇਕੱਠੇ ਕਰ ਲੈਂਦੇ। ਕੱਲ ਵੀ ਇਕੱਠੇ ਕਰਕੇ ਲੈ ਗਏ ਮੈਂ ਸਾਰੇ, ਅੱਜ ਵੀ ਲੈ ਆਂਦੇ। ਮੈਂ ਸੈਟਿੰਗ ਸ਼ੂਟਿੰਗ ਕਰਨੀ ਨਵੀਂ।
ਅੱਜ ਵੀ ਬਾਬਾ ਜੀ ਅਰਦਾਸ ਕਰਦੇ ਵੀ ਤੁਹਾਨੂੰ ਵਿਖਾਵਾਂਗੇ ਵਿੱਚ ਹੁੰਦੇ।
ਠੀਕ ਆ ਜੀ।
ਇਹ ਸਾਡੇ ਆ ਬਾਬਾ ਜੀ ਮਾਲਕ ਸਾਹਿਬ, ਅਰਦਾਸ ਬੇਨਤੀ ਕਰਨਗੇ ਜੀ, ਮਹਾਰਾਜ ਗਾੜੀ ਹੱਥ ਪੱਲਾ ਜੋੜਨਗੇ। ਚੌਥੀ ਮਸ਼ੀਨ ਅੱਜ ਚੱਲ ਗਈ ਆ ਜੀ, ਗੇੜਾ ਪੈ ਗਿਆ ਪੰਜਾਬ ਨੂੰ ਵੀ। ਤੇ ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਦਾ ਨਾਂ ਲੈਣਗੇ ਬਾਬਾ ਜੀ ਸਾਡੇ। ਪ੍ਰਸ਼ਾਦ ਲਿਆਂਦਾ ਜੀ। ਸਰਬੱਤ ਦਾ ਭਲਾ।
ਥੋੜਾ ਪੰਜ ਥੋੜਾ ਮਸ਼ੀਨ ਚਾਲੂ ਕਰਨ ਲੱਗੇ ਸੀ, ਇੱਕ ਅੱਗੇ ਕੱਲ ਕਰਤੀ ਚਾਲੂ ਨਵੀਂ, ਤੇ ਪੰਜ ਲੱਗਿਆ ਕਰਨ।
ਕੀ ਕਰਦੇ ਲੱਗੇ ਫੋਰਮੈਨ ਸਾਹਿਬ ਤੁਸੀਂ? ਅੱਛਾ ਜੀ, ਠੀਕ ਆ ਜੀ। ਤੇ ਇਹਦੇ 'ਚ ਕੀ ਕਮੀ ਪੇਸ਼ੀ ਜੀ ਹੁਣ?
ਕਮੀ ਪੇਸ਼ੀ ਕੋਈ ਨਹੀਂ ਜੀ, ਰੱਬ ਦਾ ਨਾਮ ਲੈਂਦੇ, ਬਾਬਾ ਅਰਦਾਸ ਕਰਨ ਦਾ ਮਹਾਰਾਜ ਦੀ ਕਰਕੇ ਅਰਦਾਸ ਚਾਲੂ।
ਠੀਕ ਠੀਕ ਆ ਜੀ। ਆ ਮਾਲਕ ਸਾਹਿਬ ਇਹ ਫੋਨ 'ਚ ਬਹੁਤ ਬਿਜੀ ਰਹਿੰਦੇ ਨੇ। ਦਿਹਾੜੀ ਦਾ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਏ ਦਾ ਉਧਰ ਉਧਰ ਹੀ ਕਰਨ ਦੇ ਨੇ। ਚਾਰ ਮਸ਼ੀਨਾਂ ਲੈ ਕੇ ਆਏ ਨੇ, ਬਹੁਤ ਤੰਗੀ ਚੱਲਣ ਦੀ ਆ।
बढ़िया है।
और गेहूं कटा रहे हैं आज?
मशीन आई है, बढ़िया है।
और ठीक हो? कितना खेत कटेगा? कितना गेहूं लगा है?
ये तीन बीघा का, तीन बीघा का गाँव है।
ठीक है जी, ठीक है जी।
हाँ, हाँ।
ਇਹ ਫੋਰਮੈਨ ਆ, ਨਾਲ ਇਹ ਕੈਮਰਾਮੈਨ ਆ, ਇਹ ਸਾਰੇ ਕੰਮ ਕਰ ਲੈਂਦਾ ਵਾ। ਜਦੋਂ ਮਸ਼ੀਨ ਚੱਲਦੀ ਆ ਤੇ ਪਿੱਛੇ ਵੇਖਦੇ ਨਹੀਂ ਹੁੰਦੇ। ਹੁਣ ਸਾਨੂੰ ਤੇ ਪਤਾ ਨਹੀਂ ਕੀ ਵੇਖਦੇ, ਵੇਖੀ ਅਸੀਂ ਵੀ ਜਾਂਦੇ ਆ। ਪਤਾ ਸਾਨੂੰ ਨੀ ਗਾ ਕੀ ਵੇਖਦੇ ਆ, ਵੇਖੀ ਅਸੀਂ ਵੀ ਜਾਂਦੇ ਥੱਲੇ।
ਪਰ ਸਹੀ ਆ,
ਪਰ ਠੀਕ ਆ ਕੰਮ, ਜੋ ਕੁਝ ਵੀ ਆ ਠੀਕ ਆ। ਆ ਇਥੋਂ ਕਿਸਾਨ ਦੇ ਪੈਲੀ ਚੋਂ ਹੀ ਪੁੱਟੇ ਆ ਚੁਕੰਦਰ, ਬੀਟਰੂਟ ਇਹਨੂੰ ਕਹਿੰਦੇ ਆ ਬੀਟਰੂਟ।
ਬਹੁਤ ਵਧੀਆ ਜੀ।
ਤੇ ਜੇ ਇਹੋ ਪੰਜਾਬੀ ਦੀ ਪੈਲੀ ਹੁੰਦੀ,
ਗਾਲਾਂ ਪੈਣੀਆਂ ਸੀ।
ਇੱਥੇ ਗੰਡੇ ਵੀ ਖਰਾਬ ਕਰਤੇ ਉਹਨਾਂ ਦੇ ਅਸੀਂ।
ਉਹ ਅੰਗਰੇਜ਼ ਤੋਂ ਗੰਢੇ ਪੁੱਟ ਰਿਹਾ ਫੋਰਮੈਨ।
ਉਹ ਗੰਡੇ ਪੁੱਟਣ ਦੇ ਦੋ ਬੰਦੇ ਤੜਕੇ ਤੜਕੇ ਲਾਉਣ ਲਈ ਕੁਝ ਨਹੀਂ ਕਹਿੰਦੇ। ਉਹਨਾਂ ਕਿਹਾ ਕੋਈ ਨਹੀਂ ਭਈਆ ਪੁ- ਪੁੱਟੋ, ਹੈਂ ਕੋਈ ਚੱਕਰ ਨਹੀਂਗਾ। ਆ ਇੱਕ ਟੈਂਕ ਖਾਲੀ ਕੀਤਾ ਇੱਥੇ। ਉਹ ਕਹਿੰਦਾ ਜਿੱਦਾਂ ਜੀ ਕਰਦਾ ਕਰੀ ਜਾਓ, ਬਸ ਨੁਕਸਾਨ ਨਾ ਕਰਿਓ। ਤੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਵੀ ਨੁਕਸਾਨ ਨਹੀਂ ਕੋਈ ਕੀਤਾ। ਆ ਮਾੜੀ ਜਿਹੀ ਮੱਕੀ ਜ਼ਰੂਰ ਆਉਂਦੀ, ਉਹ ਵੀ ਗਿੱਲੀ ਕਰਕੇ। ਇੱਧਰ ਜ਼ਰੂਰ ਨੁਕਸਾਨ ਕੀਤਾ ਗੰਡਿਆਂ ਦਾ। ਚੁਕੰਦਰ ਚੁਕੰਦਰ ਖਾਈ ਜਾਂਦੇ ਆ।
ਆਹ ਫੋਰਮੈਨ ਆਵੇ, ਪਤਾ ਨਹੀਂ ਕੀ ਐ ਕਰੀ ਜਾਂਦਾ ਜੀ।
ਬਹੁਤ ਮਿੱਠੇ ਆ ਜੀ, ਕੁਦਰਤੀ ਫਲ ਤਾਂ ਹੁਣ ਕਰਮਾਂ ਦੇ ਖੇਲ।
ਕੁਦਰਤੀ ਜੀ, ਕੁਦਰਤੀ ਆ ਫਿਰ। ਇਹ ਦਾਣਾ ਪਾਣੀ ਸਾਰਾ ਇਹੋ ਹੀ ਚੁਗਣਾ ਹੈ ਆਪਾਂ।
ਅਰੇ ਚਾਚੀ ਚਾਹ ਕਹਿੰਦੇ ਸੀ, ਪੀਤੀ ਨਹੀਂ ਅਸੀਂ ਬਣਾ ਕੇ।
ਨਹੀਂ, ਮਨਾ ਕਰਦੀ ਅਸੀਂ ਕਿਹਾ ਚਾਚੀ ਰਹਿਣ ਦੇ, ਛੱਡ, ਕਿੱਧਰ ਖੇਚਲ ਕਰਾਂਗੇ, ਨੋਹ ਤੇਰੀ ਨਹੀਂ ਘਰੇ।
ਆਹੋ, ਤੁਹਾਡਾ ਮਾਲਕ ਸਾਹਿਬ ਵੇਖੋ ਬੈਠੇ।
कह रहा था कि अभी अभी अभी
ਆ ਕਣਕ ਬੜੀ ਹੈ ਜੀ ਤਿੰਨਾਂ ਵੀਹਾਂ ਦੀ।
ग्यारह बजे लाइट आई नहीं, वो यहीं बैठी थी।
ਤੇ ਵੱਢ ਕੇ ਚੱਲੇ ਆ ਤੇ ਕਿੰਨੀ ਮੱਖੀ ਆ।
वो ग्यारह बजे पानी बंद करके नहीं और।
ਤੇ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ, ਸਿਰਫ ਉਹਨਾਂ ਕਿਹਾ ਕਿ ਨੁਕਸਾਨ ਨਾ ਕਰਿਓ, ਪਿੱਛੇ ਨਾ ਸੁੱਟੇ, ਦਾਣਾ ਨਾ ਤੋੜੇ, ਬਾਕੀ ਕੋਈ ਚੱਕਰ ਨਹੀਂ ਮੱਖੀ ਦਾ। ਤੇ ਆਪਣੇ ਬੰਦੇ ਮੱਖੀ ਵੀ ਨਾ ਆਵੇ, ਪਿੱਛੇ ਵੀ ਨਾ ਦਾਣਾ ਜਾਵੇ, ਆ ਵੀ ਨਾ ਹੋਵੇ, ਉਹ ਵੀ ਨਾ ਹੋਵੇ, ਤਿੰਨ ਸੌ ਸੱਠ ਨਾ ਕਰੇ। ਇੰਨੇ ਗੰਢੇ ਪੁੱਟ ਲਏ ਆ ਨਾਲ। ਕਿਸਾਨ ਪੂਰਾ ਖੁਸ਼ ਆ, ਕਹਿੰਦਾ ਕੋਈ ਨਹੀਂ।